ਮੇਰੀ ਗੱਲ ਸੁਣੋ ਅੰਦਰ ਆ ਜਾਓ ਏਸੀ ਲਾਇਆ ਵਾ ਇੱਥੇ ਗਰਮੀ 'ਚ ਬੈਠੇ ਜੇ ਦਾਦੀ ਮੋਟੋ ਤੁਸੀਂ ਵੀ ਨਾਲ ਹੀ।
ਉਹ ਨਹੀਂ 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 ਪੁੱਤ ਰਹਿਣ ਦੇ ਤੂੰ ਇੱਥੇ ਠੀਕ ਵਾ ਤੇ ਨਾਲੇ ਅੱਗੇ ਤੇਰੀ ਦਾਦੀ ਮਾਂ ਇੱਥੇ ਰਹਿੰਦੀ ਗਰਮੀ ਵਿੱਚ ਹੀ ਉਹ ਕਿੱਡਾ ਕੇਸੀ ਜਾਂਦੀ ਆ।
ਉਹ ਨਹੀਂ ਨਹੀਂ ਏਸੀ 'ਚ ਰਹਿੰਦੇ ਜ਼ਿਆਦਾ ਹੀ ਗਰਮੀ 'ਚ ਕਿੱਦਾਂ ਰਹਿੰਦੇ ਆ।
ਆਹੋ ਏਸੀ 'ਚ ਰਹਿੰਦੇ ਪੁੱਛਾਂ ਭਲਾ ਦਾਦੀ ਨੂੰ ਤੁਸੀਂ ਕਿਹੜਾ ਘਰ ਰਹਿੰਦੇ ਤੁਹਾਨੂੰ ਕੀ ਪਤਾ ਕੀ ਬਣਦਾ ਵਾ ਕੀ ਨਹੀਂ ਬਣਦਾ।
ਏਸੀ ਚ ਤੇ ਪੁੱਤ ਜਾਵਾਂ ਤੇ ਅਗਲੀ ਆਂਦੀ ਬਿੱਲ ਪਾਉਣਾ ਵਾ ਮਾਤਾ। ਕਿੱਥੋਂ ਬਿੱਲ ਅਸੀਂ ਤਾਰਨਾ ਇੰਨਾ ਤੂੰ ਰਮਾਨ ਨਾਲ ਪਈ ਆ ਇਹ ਲੱਤਾਂ ਵਿਛਾ ਕੇ ਏਸੀ ਥੱਲੇ।
ਸੁਣ ਲਿਆ ਈ? ਤੁਹਾਨੂੰ ਕੋਈ ਪਤਾ ਹੀ ਨਹੀਂ ਘਰ 'ਚ ਬਣਦਾ ਕੀ ਹੈ
ਮੈਂ ਦੱਸਦੀ ਨੀ ਧੀਏ ਇਹਨਾਂ ਨੂੰ ਵੀ ਮੁੰਡਿਆਂ ਨੂੰ ਦੱਸਾਂਗੀ ਐਵੇਂ ਮਾਂ ਨਾਲ ਬੋਲਣਗੇ।
ਨਹੀਂ ਨਹੀਂ ਮੰਮੀ।
ਆਹ ਤੇ ਤੁਹਾਡੇ ਸਾਹਮਣੇ ਅੱਜ ਗੱਲ ਕੀਤੀ ਜੇ ਸਾਡੇ ਨਾਲ ਜੇ ਤੇ ਪਹਿਲਾਂ ਕੀਤੀ ਹੁੰਦੀ ਪਹਿਲਾਂ ਗੱਲ ਕਰ ਜਾਣੀ ਹੈ।
ਇਹੋ ਤੇ ਗਲਤੀਆਂ ਮੰਮੀ ਦੀਆਂ ਇਹੋ ਗਲਤੀਆਂ ਵਾ ਜਿਹੜਾ ਇੱਥੇ ਤੱਕ ਕੰਮ ਪਹੁੰਚਿਆ ਵਾ।
ਆਹੋ। ਕੋਈ ਗੱਲ ਨਹੀਂ ਭੂਆ ਜੀ ਤੁਸੀਂ ਚਲੋ ਏਸੀ 'ਚ ਤੇ ਮੈਂ ਗੱਲ ਕਰਦਾ ਮੰਮੀ ਨਾਲ ਕੋਈ ਗੱਲ ਨਹੀਂ ਤੁਸੀਂ ਟੈਨਸ਼ਨ ਨਾ ਲਓ।
ਚੱਲ ਕੋਈ ਨਹੀਂ ਇੱਥੇ ਚਾਹ ਪਾਣੀ ਪੀ ਲੈਨੇ ਆ।
ਆਹੋ। ਨਹੀਂ ਨਹੀਂ।
ਇੱਕ ਦਿਨ ਮੈਂ ਭਾਂਡੇ ਮਾਂਜਣ ਡਈ ਹਾਂ ਤੇ ਇਹ ਮੁੰਡਾ ਆ ਗਿਆ ਬਾਹਰੋਂ।
ਹਾਂ। ਅੱਛਾ।
ਕੁਦਰਤੀ ਆ ਗਿਆ ਵਿਚਾਰਾ ਤੇ ਇਹਨੇ ਆਣ ਕੇ ਵੇਖਿਆ ਵੀ ਦਾਦੀ ਭਾਂਡੇ ਮਾਂਜਣ ਦੀ ਇਹਨੇ ਮੇਰੇ ਕੋਲ ਭਾ- ਕੱਪ ਭਾਂਡਾ ਸੁੱਕ ਚੁੱਕ ਕੇ ਪਰਾਂ ਸੁੱਟਿਆ ਹੌਦੀ ਚ ਟੂਟੀ ਬੰਦ ਕਰਤੀ ਮੈਨੂੰ ਫੜ ਕੇ ਇੱਥੇ ਲੈ ਆਇਆ।
ਚੱਲ।
ਮਾਤਾ ਚੱਲ ਤੂੰ ਠੰਡੇ ਥਾਂ ਬਹੁ।
ਵੇਖ ਲਓ ਫਿਰ ਪੋਤਾ ਤੁਹਾਡਾ ਕਿੰਨਾ ਪਿਆਰ ਕਰਦਾ ਵਾ।
ਮੈਂ ਤਾਂ ਕਦੀ ਕੰਮ ਕਰਨ ਦਿੱਤਾ ਨਹੀਂਗਾ
ਨਹੀਂ ਪੁੱਤ ਹੁਣ ਉਮਰ ਹੈਗੀ ਉਹਦੀ ਕੰਮ ਕਰਨ ਵਾਲੀ ਹੈ ਹੁਣ ਤੇ ਬੈਠੀ ਲਸਣ ਪਿਆਜ਼ ਕੱਟਦੇ ਇੰਨਾ ਹੀ ਬਹੁਤ ਵਾ।
ਹਾਂਜੀ ਹਾਂਜੀ। ਇੰਨਾ ਹੀ ਬੜਾ ਵਾ ਹਾਂਜੀ ਹਾਂਜੀ।
ਹਾਂ ਆ ਝਾੜੂ ਫੇਰਨ ਦੀ ਉਮਰ ਵਾ ਅੱਜ ਝਾੜੂ ਫੇਰਨ ਨਹੀਂ ਬਾਹਰ ਵਿਹੜੇ ਵਿੱਚ ਹੈ ਤੇ ਮੰਮੀ ਤੇਰੀ ਅੰਦਰ ਪਈ ਸੀ ਆਰਾਮ ਨਾਲ ਏਸੀ ਚਲਾ ਕੇ।
ਉਹੀ ਗੱਲ ਵਾ ਨਾ ਅਸੀਂ ਚੱਲ ਜਾਂਦੇ ਦੋਵੇਂ ਕੰਮ ਕਰਦੇ ਕਿਤੇ ਤੇ ਮੰਮੀ ਫਿਰ ਮਗਰੋਂ ਕੀ ਪਤਾ ਕੀ ਕਰ ਪਰ ਹੁਣ ਕੋਈ ਨਹੀਂ ਹੱਲ ਕੱਢਾਂਗੇ ਇਸ ਗੱਲ ਦਾ ਕੋਈ ਗੱਲ ਨਹੀਂ ਆਹੋ ਤੇ ਚਲੋ ਦੀ ਅੰਦਰ ਚਲੋ ਕੋਈ ਗੱਲ ਨਹੀਂ ਆਹੋ ਚਲੋ ਅੰਦਰ।
ਨਹੀਂ ਪਰ ਹਾਂ, ਕੋਈ ਨਹੀਂ ਇਹ ਗੱਲ ਹੋਣੀ ਆ। ਹਾਂ। ਚੱਲ ਮੰਮੀ ਆ ਜਾ ਫਿਰ ਚੱਲੀਏ ਅੰਦਰ ਆ ਜਾ।
ਕਮਰਾ ਠੰਡਾ ਕੀਤਾ ਵਧੀਆ।
ਆ ਚੱਲ ਘੁੱਟ ਚਾਹ ਪੀ ਲੈਣੇ ਉੱਥੇ ਅੰਦਰ ਬਹਿ ਕੇ ਉਹਨਾਂ ਚਿਰ ਵੀਰ ਨੇ ਵੀ ਆ ਜਾਣਾ ਤੇ ਫੋਨ ਕਰ ਆਪਣੇ ਪਾਪਾ ਨੂੰ ਕਦੋਂ ਤੱਕ ਆਉਣਾ ਵਾ।
ਆਹੋ। ਜਾਓ ਜਾਓ। ਹਾਂਜੀ ਹਾਂਜੀ, ਮੈਂ ਕੋਈ ਨਹੀਂ ਕਰ ਦਿੰਦਾ ਫੋਨ।
ਆਹ ਕਰ ਮੇਰਾ ਫੋਨ।
ਆਹ ਯਾਰ ਚੰਗੀ ਗੱਲ ਵਾ। ਭੂਆ ਆਈ ਤੇ ਦਾਦੀ ਮਾਂ ਕਿੱਦਾਂ ਆਪਣੇ ਦੁੱਖੜੇ ਸੁਣਾਉਣ ਡਏ ਆ। ਉਦਾਂ ਪਹਿਲਾਂ ਸਾਡੇ ਨਾਲ ਗੱਲ ਕਰਨੀ ਚਾਹੀਦੀ ਸੀ ਉਦਾਂ। ਇੱਕ ਤਾਂ ਮੰਮੀ ਨੂੰ ਪੁੱਛਦਾ ਵਾਂ ਵੀ ਇਹ ਗੱਲਾਂ ਸੱਚੀਆਂ ਸਾਰੀਆਂ ਜਿਹੜੀਆਂ ਹੋਈਆਂ ਵਾਂ।
ਹੈਗੇ ਆ ਬਿਸਕੁਟ ਮਾਰਦੀ ਇਹਦੇ ਮੱਥੇ ਹੈ ਮਾਤਾ ਦਾ ਹਾਲ ਵੇ ਪਕੌੜੇ ਕੱਢ ਲਈ ਚਾਰ ਕੁੜੀ ਵਾਸਤੇ ਨਾ ਮੈਂ ਕੱਢਣੀ ਆ ਪਕੌੜੇ ਮਿਰਚ ਕਿਹੜੀ ਜਾਨ ਵਾ ਵੀ ਜਿਹੜਾ ਮੈਂ ਇੱਥੇ ਸੜਦੀ ਰਵਾਂ ਰਸੋਈ ਦੇ ਵਿੱਚ ਮੇਰੇ ਕੋਲ ਨੀ ਨਿਕਲਦੇ ਪਕੌੜੇ ਵੱਡੀ ਆਈ ਪਕੌੜੇ ਕੱਢਣ ਵਾਲੀ ਹੈ ਕਿੱਡਾ ਰੋ ਰੋ ਦੁੱਖੜੇ ਦੱਸਣ ਡਈ ਆ ਉਹਨੂੰ ਮੈਨੂੰ ਕਿਹੜਾ ਪਤਾ ਨਹੀਂਗਾ ਲੱਗਦਾ ਮੈਂ ਤਾਂ ਸਭ ਕੁਝ ਸੁਣ ਲਿਆ ਵਾ ਮੈਂ ਤਾਂ ਉਹਦਾ ਘੇਸਦੀ ਹੋ ਕੇ ਅੰਦਰ ਪਈ ਸੀਗੀ ਇਹਨਾਂ ਦਾ ਰਾਦਾ ਹਰੇ ਨੂੰ ਪਤਾ ਨਹੀਂਗਾ ਲੱਗਦਾ ਮੈਨੂੰ ਸਾਰਾ ਹੀ ਪਤਾ ਜੋ ਜੋ ਬਣ ਡਿਆ ਸਾਡੇ ਘਰ ਦੇ ਵਿੱਚ ਕੋਈ ਨਹੀਂ ਜਾ ਲੈਂਦੇ ਹਾਂ ਜਰਾ ਕਿਨੂੰ ਆ ਮਾਈ ਦਾ ਮੱਕੂ ਤੇ ਮੈਂ ਠੱਪੂ ਨਾ ਮਗਰੋਂ ਵੀ ਤੂੰ ਕੀ ਦੱਸਦੀ ਸੀ ਆਪਣੀ ਕੁੜੀ ਨੂੰ ਰੋ ਰੋ ਕੇ ਹੁਣ ਰੋ ਮੇਰੇ ਸਾਹਮਣੇ ਹੱਦ ਹੋ ਗਈ ਇਹਦੇ ਵਾਲੀ
ਮੇਰੀ ਸੁਣੋ ਹਾਂ ਗੱਲ।
ਹਾਂ ਹੁਣ ਤੂੰ ਆ ਗਿਆ ਵਾ?
ਹੈਂ? ਆ ਦਾਦੀ ਤੇ ਭੂਆ ਕੀ ਗੱਲਾਂ ਕਰਨ ਡੇ ਸੀ ਆਪਸ ਚ?
ਨਾ ਕੀ ਗੱਲਾਂ ਕਰਦੀਆਂ ਵਾ ਦੱਸ
ਹੈਂ ਦਾਦੀ ਕਹਿੰਦੀ ਮੇਰੇ ਕੋਲ ਘਰ ਦਾ ਕੰਮ ਕਰਾਉਂਦੇ ਆ, ਭਾਂਡੇ ਵਜਾਉਂਦੇ ਆ। ਏਸੀ ਜਾਵਾਂ ਤਾਂ ਕਿਤੇ ਬਿੱਲ ਆਉਂਦਾ ਵਾ। ਬਿੱਲ ਤੁਸੀਂ ਤਾਰਨ ਡੇ ਜੇ?
ਹਾਏ ਮੈਂ ਮਰ ਜਾ ਵੇ ਦਾਦੀ ਤੇਰੀ ਆਹ ਗੱਲਾਂ ਕਰਨ ਡਈ ਆ
ਹੈਂ? ਤੇ ਕਰਨਾ ਨਹੀਂਗਾ ਹੋਰ ਫਿਰ ਜਿਹੜਾ ਕੰਮ ਹੁੰਦੇ ਆ ਤਾਂ ਕਰਨਾ ਹੀ ਆ।
ਮੈਨੂੰ ਪਹਿਲਾਂ ਹੀ ਪਤਾ ਸੀਗਾ ਵੀ ਇਹ ਇਲਜ਼ਾਮ ਮੇਰੇ ਸਿਰ ਤੇ ਲੱਗਣੇ ਆ। ਜਿੰਨਾ ਮਰਜ਼ੀ ਚੰਗੀ ਬਣ ਕੇ ਵਿਖਾਲਦਾ ਮੇਰੇ ਸਿਰ 'ਚ ਸਵਾਹ ਹੀ ਪੈਣੀ ਆ। ਵੇ ਮੈਨੂੰ ਪਹਿਲਾਂ ਹੀ ਪਤਾ ਸੀਗਾ ਅੱਜ ਆ ਗਈ ਫੱਫੇ ਕੁੱਟਣੀ ਹੈ
ਨਹੀਂ ਜੇ ਤੁਸੀਂ ਗੱਲਾਂ ਕੀਤੀਆਂ ਵਾ ਤਾਂ ਉਹਨਾਂ ਨੇ ਕੀਤੀਆਂ ਮਾਂ ਭੂਆ ਦੇ ਨਾਲ ਨਹੀਂ ਤਾਂ ਉਹਦਾ ਕੀ ਲੋੜ ਪਈ ਝੂਠ ਬੋਲਣ ਦੀ?
ਨਾ ਤੁਸੀਂ ਕਦੀ ਵੇਖਿਆ ਉਹਨੂੰ ਕੰਮ ਕਰਦੀ ਨੂੰ?
ਅਸੀਂ ਕਦੀ ਘਰ ਹੋਈਏ ਤੇ ਵੇਖੀਏ ਕੀ ਪਤਾ ਨਹੀਂ ਕੀ ਮਗਰੋਂ ਕਰਦੇ ਰਹੇ ਜੇ ਕੀ ਨਹੀਂ ਆ ਦੱਸਿਆ ਸਭ ਕੁਝ।
ਲੈ ਵੇਖ ਲਾ ਪੁੱਤ ਆਪਣੀ ਮਾਂ ਤੇ ਯਕੀਨ ਨਹੀਂ ਕਰਨ ਡਿਆ ਤੇ ਦਾਦੀ ਤੇ ਤੇ ਭੂਆ ਤੇ ਯਕੀਨ ਕਰ ਲਿਆ ਵਾ ਵੀ ਦਾਦੀ ਤੇ ਭੂਆ ਚੰਗੀਆਂ ਵਾ ਤੇ ਮਾਂ ਹੁਣ ਮਾੜੀ ਹੋ ਗਈ ਆ। ਵੀ ਮੈਨੂੰ ਤੇ ਰੋਣ ਆਉਣ ਡਿਆ ਵਾ ਵੀ ਵੇਖ ਇਹਨਾਂ ਦਾ ਹਾਲ ਕਿੱਦਾਂ ਇਕੱਠੀਆਂ ਹੋ ਕੇ ਤੇ ਹੁਣ ਉਹਨਾਂ ਦੇ ਵੀ ਕੰਨ ਭਰਨੇ ਆ। ਹਜੇ ਤੇ ਤੇਰੇ ਪਿਓ ਨੇ ਆਉਣਾ ਤੇਰੇ ਪਿਓ ਦੇ ਵੀ ਕੰਨ ਭਰ ਕੇ ਜਾਣਾ ਇਹਨੇ।
ਮੰਮੀ ਆਹ ਕੰਮ ਨਾ ਕਰ ਬਹੁਤੇ ਠੀਕ ਆ ਨਾ ਸਾਨੂੰ ਪਤਾ ਜਿਹੜੀ ਗੱਲ ਸੱਚੀ ਆ।
ਕੀ ਗੱਲ ਸੱਚੀ ਐ ਵੇ ਤੂੰ ਦੱਸ ਹੀ ਲੈ ਮੈਨੂੰ ਅੱਜ
ਜਿਹੜੀ ਗੱਲ ਦਾਦੀ ਦੱਸਣੀ ਆ ਨਾ ਉਹ ਬਿਲਕੁਲ ਸੱਚੀਆਂ ਗੱਲਾਂ ਵਾ ਅਸੀਂ ਘਰੋਂ ਨਿਕਲ ਜਾਂਦੇ ਰਹੇ ਆ ਤੇ ਮਗਰੋਂ ਕਦੀ ਪੋਚੇ ਮਰਾ ਕਦੀ ਝਾੜੂ ਮਰਾ। ਅੱਜ ਕਿਹੜੀ ਮੈਂ ਝਾੜੂ ਮਾਰਨ ਜਦੋਂ ਭੂਆ ਲਾ ਕੇ ਵੇਖਿਆ ਵਾ।
ਮੈਨੂੰ ਕੀ ਪਤਾ ਵਾ ਕਿਹੜਾ ਝਾੜੂ ਮਾਰਨ ਡਈ ਆ ਮੈਂ ਕਿਹੜਾ ਨੂੰ ਕਿਹਾ ਸੀ ਝਾੜੂ ਮਾਰ।
ਹੈ? ਆਪ ਤੇ ਏਸੀ 'ਚ ਪਏ ਤੇ ਭੂਆ ਅਹ, ਦਾ- ਦਾਦੀ ਬਾਹਰ ਚ ਡਈ ਆ ਮਾਰਨ ਝਾੜੂ।
ਵੇ ਦਾਦੀ ਤੇਰੀ ਪਖੰਡ ਕਰਦੀ ਆ। ਇਹਨੂੰ ਪਤਾ ਹੋਣਾ ਭੂਆ ਨੇ ਆਉਣਾ ਵਾ। ਕੱਲ ਤੇ ਗਈ ਨੀ ਤੇਰੇ ਤਾਏ ਵੱਲ।
ਭੂਆ ਨੇ ਆਉਣਾ ਓਏ ਉਹ ਤੇ ਜਾਣ ਚੱਕ ਆ ਗਈ ਆ।
ਚਾਣ ਚੱਕ ਆ ਗਈ। ਉੱਥੋਂ ਫੋਨ ਕਰਾ ਲਿਆ ਹੋਣਾ ਜਾ ਕੇ ਤੇ ਜਾਣ ਕੇ ਡਈ ਹੋਣੀ ਝਾੜੂ ਮਾਰਨ ਵੀ ਮੇਰੀ ਕੁੜੀ ਨੇ ਆਉਣਾ ਆਣ ਕੇ ਵੇਖੂਗੀ।
ਫੋਨ ਕਰਾ ਲਿਆ
ਤੈਨੂੰ ਕੀ ਪਤਾ ਵਾ ਕਿੱਡੇ ਸਟੰਟ ਖੇਲਦੀ ਆ ਤੇਰੀ ਦਾਦੀ।
ਸਟੰਟ ਉਹ ਕੋਈ ਸਟੰਟ ਨਹੀਂ ਖੇਡਦੇ ਬਜ਼ੁਰਗ ਬੰਦਾ ਕਾਹਦੇ ਸਟੰਟ ਖੇਡਦਾ ਵਾ?
ਹਾਂ ਵੇ ਮੈਂ ਸਭ ਜਾਣੀ ਤੇਰੀ ਦਾਦੀ ਨੂੰ ਜੇ ਚੰਗੀ ਹੁੰਦੀ ਤੇ ਵੱਡੇ ਵੱਲ ਨਾ ਟਿਕਦੀ।
ਸਭ ਜਾਣਨੀ ਆ। ਵੱਡੇ ਵੱਲ ਨਾ ਟਿਕਦੀ।
ਹੈ ਇਹ ਪੁੱਤ ਨੀਗਾ।
ਤੇ ਇਹ ਪੁੱਤ ਨਹੀਂਗਾ ਅਸੀਂ ਨਹੀਂ ਉਹ ਲੱਗਦੇ।
ਤੇ ਹੁਣ ਸਾਡੇ ਘਰ ਕਲਾ ਪਾਉਣੀ ਆ ਨਾ ਮੈਨੂੰ ਪਹਿਲਾਂ ਪਤਾ ਸੀਗਾ ਵੀ ਇੱਧਰ ਆ ਗਈ ਹੁਣ ਕਲਾ ਸਾਡੇ ਘਰ ਸ਼ੁਰੂ ਹੋਈ ਣੀ ਆ।
ਕਲਾ ਸ਼ੁਰੂ ਹੋਏ ਨਹੀਂ ਇੱਥੇ।
ਆਹੋ ਜਾਣਨੀ ਆ ਚੰਗੀ ਤਰ੍ਹਾਂ ਤੇਰੀ ਦਾਦੀ ਨੂੰ ਮੈਂ
ਕੋਈ ਨਹੀਂ ਜਾਣ ਦਾ ਭੋਰਾ ਚੰਗੀ ਤਰ੍ਹਾਂ ਬਹਿ ਗੱਲ ਕਰਨੇ ਤੁਹਾਡੇ ਨਾਲ ਫਿਰ।
ਕਰ ਲਈ ਕਰਨੀ ਤੇ ਵੱਡਾ ਗੱਲ।
ਆ।
ਹਾਏ ਨੀ ਮੈਂ ਮਰ ਜਾਂ। ਨੀ ਕਿੱਡੀ ਫਫੇ ਕੁੱਟਣੀ ਆ। ਕੁੜੇ ਸਾਰਾ ਕੁਹ ਕੁੜੀ ਨੂੰ ਦੱਸਤਾ ਤੇ ਕੁੜੀ ਦੀ ਲੁਤਰੋ ਵੇਖ ਹੈ? ਸਭ ਕੁਝ ਮੁੰਡੇ ਦੇ ਕੰਨ ਭਰ ਵੀ ਦਿੱਤੇ ਬੈਠੀ ਬੈਠੀ ਨੇ। ਅੱਜ ਤੇ ਨਾ ਜੀਵਨ ਤੇਰੀ ਕਲਾਸ ਲੱਗਣੀ ਆ। ਹੁਣ ਇਹਦੇ ਪਿਓ ਤੱਕ ਵੀ ਗੱਲਾਂ ਜਾਣੀਆਂ ਵਾ। ਹੁਣ ਮੈਂ ਕਰਾਂ ਤੇ ਕਰਾਂ ਕੀ? ਹਰੇ ਕਿੱਥੋਂ ਆ ਗਈ ਪੁਆੜੇ ਪਾਉਣੀ ਏ? ਇੱਕ ਤੇ ਇਹਨੂੰ ਘਰ ਆਪਣੇ ਚੈਨ ਨਹੀਂ ਆਉਂਦਾ। ਤੁਰ ਪੈਂਦੀ ਤੀਜੇ ਕੁ ਦਿਨ ਝੋਲਾ ਚੁੱਕ ਕੇ। ਹਾਏ ਹੁਣ ਮੈਂ ਕਰਾਂ ਕੀ? ਹੁਣ ਇਹਨਾਂ ਨੇ ਸਾਰੀਆਂ ਗੱਲਾਂ ਉਹਨੂੰ ਦੱਸਣੀਆਂ ਤੇ ਉਹਨੇ ਤੇ ਮੈਨੂੰ ਮਾਰ ਹੀ ਦੇਣਾ ਵਾ। ਚੱਲ ਕੋਈ ਨਹੀਂ ਮੈਂ ਵੀ ਰੋ ਰਾ ਕੇ ਸੱਚੀ ਹੋ ਜਾਣਾ ਮੈਂ ਕਿਹੜੀ ਪੈਰਾਂ ਤੇ ਪਾਣੀ ਪੈਣ ਦੇਣ ਡਈ ਆਂ। ਚੱਲ ਚਾਹ ਤਾਂ ਡਫਾਵਾਂ ਇਹਨਾਂ ਨੂੰ ਬਿਸਕੁਟ ਹੀ ਦਊਂ ਇਹਨੂੰ ਮੈਂ ਸਗਾਤ ਨੂੰ ਪਕੌੜੇ ਤੇ ਮੈਂ ਵੀ ਨਹੀਂ ਕੱਢਣ ਲੱਗੀ ਹੁਣ।
ਆ ਲਓ ਚਾਹ। ਲੈ ਲਓ ਮੰਮੀ ਕੋਈ ਨਹੀਂ।
ਪੀਓ ਭੈਣ ਜੀ।
ਆ ਲੈ ਲਓ ਤੁਸੀਂ। ਲਓ।
ਕੋਈ ਨੀ ਧੀਏ ਤੂੰ ਫੜ ਮੈਂ ਵੀ ਪੀ ਲੈਣੀ ਕੋਈ ਗੱਲ ਮੈਂ ਤਾਂ ਆਖਿਆ ਸੀ ਕੁਛ ਬਣਾਏਂਗੀ ਨਾਲ ਪਰ ਨਹੀਂ।
ਲਓ ਲਓ ਕੋਈ ਨਹੀਂ ਮੈਂ ਪੀ ਲੈਣੀ ਆ ਲਓ। ਕੋਈ ਨਹੀਂ ਮੰਮੀ। ਆ ਲਓ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ ਵੀਰ ਜੀ।
ਕਦੋਂ ਕਿਤੇ ਆਈ ਆ?
ਬਸ ਹੋ ਹੀ ਗਏ 15-20 ਮਿੰਟ।
ਅੱਛਾ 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 ਅੱਛਾ।
ਆ ਲਓ ਆ ਚਾਹ ਪੀ ਲਓ ਤੁਸੀਂ ਤੇ ਮੈਂ ਕੋਈ ਨਹੀਂ ਹੋਰ ਲੈ ਲੈਣੀ ਆ ਫੜੋ ਫੜੋ ਤੁਸੀਂ ਕੋਈ ਗੱਲ ਨਹੀਂ ਬੈਠੋ ਮੈਂ ਕਿਹਾ ਬੈਠੋ ਤੁਸੀਂ ਮੈਂ ਲਿਆਉਣੀ ਹੋਰ ਚਾਹ।
ਉਹ ਚੱਲ ਕੋਈ ਨਹੀਂ ਪੀਲਾ ਮੈਂ ਠਹਿਰ ਕੇ ਪੀ ਲੂੰਗਾ। ਉਹ ਪੀਲਾ ਕੰਮ ਹੈ? ਚੱਲ ਵੇ।
ਹੋਰ ਭੈਣ ਸੁਣਾ ਕੀ ਹਾਲ ਆ?
ਮੇਰਾ ਤਾਂ ਹਾਲ ਬੜਾ ਵਧੀਆ ਵਾ ਠੀਕ ਠਾਕ ਆ ਤੁਸੀਂ ਸੁਣਾਓ
ਹਾਂ ਹਾਂ। ਆਪਣਾ ਬੜਾ ਵਧੀਆ।
ਤੁਹਾਡਾ ਤਾਂ ਵਧੀਆ ਹੀ ਆ ਤੇ ਪਰ ਕਦੀ ਆਪਣੀ ਮਾਂ ਨੂੰ ਪੁੱਛਿਆ ਵਾ ਵੀ ਤੇਰਾ ਕੀ ਹਾਲ ਵਾ ਆ ਪੁੱਛੋ ਹਾਂ ਅੱਜ ਮੈਂ ਆਈ ਆ ਸਿਖਰ ਦੁਪਹਿਰ ਲੱਗੀ ਸੀਗੀ ਤੇ ਝਾੜੂ ਫੜਿਆ ਤੇ ਵਿਹੜੇ ਵਿੱਚ ਝਾੜੂ ਲਾਉਣ ਡਈ ਤੇ ਜਿਹੜੀ ਭਰਜਾਈ ਉਹ ਆਰਾਮ ਨਾਲ ਅੰਦਰ ਏਸੀ ਲਾ ਕੇ ਪਈ ਸੀਗੀ ਇੰਨਾ ਵੇਖ ਕੇ ਮਨ ਨੂੰ ਦੁੱਖ ਹੋਇਆ ਵਾ ਕਿ ਆਹ ਦਿਨਾਂ ਵਾਸਤੇ ਮਾਪੇ ਜਿਹੜੇ ਪੁੱਤ ਲੱਭਦੇ ਆ ਵੀ ਆਹ ਐਂਡ ਵਾਲੇ ਦਿਨ ਵਾ ਕਿਤੇ ਇਹਨਾਂ 'ਚ ਸਾਨੂੰ ਸੁੱਖ ਮਿਲੇ ਹੈ ਤੇ ਜਿਹੜੇ ਨੌਵਾਂ ਉਹ ਅੰਦਰ ਵੜ ਵੜ ਸੁੱਤੀਆਂ ਹੋਣ ਤੇ ਜਿਹੜੀਆਂ ਸੱਸਾਂ ਵਾ ਬਾਹਰ ਵਿਹੜੇ ਧੁੱਪੇ ਝਾੜੂ ਲਾਉਂਦੀਆਂ ਫਿਰਨ।
ਕੀ ਗੱਲ ਹੋਈ ਆ? ਮੈਂ ਤੇ ਬੀਬੀ ਨੂੰ ਰੋਜ਼ ਪੁੱਛਣਾ ਮੈਂ ਦਵਾਈ ਘਰੇ ਇੱਕ ਪਰਸੋਂ ਲਿਆ ਕੇ ਦਿੱਤੀ ਆ।
ਦਵਾਈ ਵੱਲੋਂ ਨਾ ਉਹਨਾਂ ਨੂੰ ਕੋਈ ਵੀ ਸ਼ਿਕਾਇਤ ਉਹਨਾਂ ਦੱਸਿਆ ਵਾ ਕਿ ਦਵਾਈ ਮੈਨੂੰ ਟਾਈਮ ਨਾਲ ਮਿਲਦੀ ਆ ਤੇ ਪਰ ਇਹਨਾਂ ਦੀ ਇੱਕ ਗਲਤੀ ਆ ਵੀ ਇਹਨਾਂ ਤੁਹਾਡੇ ਨਾਲ ਗੱਲ ਨਹੀਂ ਕੀਤੀ ਪਰ ਮੇਰੇ ਕੋਲ ਅੱਜ ਰਿਹਾ ਨਹੀਂ ਗਿਆ ਮੈਂ ਨਹੀਂ ਚਾਹੁੰਦੀ ਤੁਹਾਡੇ ਘਰ 'ਚ ਕਪੱਤ ਪਵੇ ਜਾਂ ਕਿੱਦਾਂ ਵਾ।
ਹੈਂ? ਓਏ ਉਹ ਉਹ ਤੇ ਗੱਲ ਤੇਰੀ ਠੀਕ ਆ ਦਾ ਸੁਭਾਅ ਥੋੜਾ ਜਿਹਾ ਕੱਬਾ ਜਿਹਾ ਵਾ, ਹੋਰ ਗੱਲ ਕੋਈ ਨਹੀਂ ਗੀ ਤੇ ਗੱਲ ਨਹੀਂ ਗੀ ਕਿਸੇ ਵੇਲੇ ਸਵਾਦ ਦੀ ਕਰਦੀ।
ਵੀਰ ਕੱਬੇ ਸੁਭਾਅ ਦੀ ਗੱਲ ਹੋਰ ਵਾ ਪਰ ਆਹ ਜਿਹੜਾ ਕੰਮ ਆ ਨਾ ਇਹ ਬਹੁਤ ਗਲਤ ਵਾ ਤੁਸੀਂ ਆਪਣੇ ਦਿਮਾਗ ਤੋਂ ਸੋਚੋ ਵੀ ਹੁਣ ਆਹ ਉਮਰ ਜਿਹੜੀ ਝਾੜੂ ਲਾਉਂਦੀ ਆ ਹੈ ਗੋੜੇ ਗੋੜੇ ਗਰਮੀ ਆ ਜੇ ਬੰਦਾ ਬਜ਼ੁਰਗ ਬੰਦੇ ਨੂੰ ਕਹਿ ਦੇ ਕਿ ਮੰਮੀ ਤੁਸੀਂ ਵੀ ਅੰਦਰ ਆ ਜਾਓ ਹੈ ਏਸੀ ਚੱਲਣ ਡਿਆ ਵਾ ਇਹ ਸਾਰਾ ਦਿਨ ਬਾਹਰ ਪੱਖੇ ਥੱਲੇ ਤੇ ਉਹ ਆਰਾਮ ਨਾਲ ਅੰਦਰ ਏਸੀ ਦਾ ਬਿੱਲ ਤੇ ਉਹੀ ਆਉਣਾ ਜਿਹੜਾ ਆਉਣਾ ਵਾ। ਇੱਕ ਬੰਦਾ ਨੇ ਉਹੀ ਹਵਾ ਲੱਗਣੀ ਤੇ ਚੌਵਾਂ ਨੂੰ ਉਹੀ ਲੱਗਣੀ ਆ।
ਓਏ ਆਹੋ ਇਹ ਤੇ ਗੱਲ ਤੇਰੀ ਕੁੜੀ ਸਹੀ ਆ।
ਤੇ ਜੇ ਸਾਇਰਸ ਆ ਉਹਨੇ ਮੈਨੂੰ ਦੱਸਿਆ ਆਂਦਾ ਵੀ ਇੱਕ ਦਿਨ ਬੀ- ਵੀਰ ਜੀ ਨੇ ਮੈਨੂੰ ਦੱਸਿਆ ਵੀ ਇੱਕ ਦਿਨ ਮੈਂ ਭਾਂਡੇ ਮਾਂਜਣੇ ਸਾਇਰਸ ਨਾਲ ਛਡਾਈ ਮੇਰੇ ਕੋਲ ਹੈ ਤੇ ਤੁਹਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਵੀ ਘਰ 'ਚ ਕੀ ਬਣਦਾ ਵਾ।
ਉਹ ਵੇਖ ਭੈਣ ਮੇਰੀ ਗੱਲ ਸੁਣ ਮੈਂ ਕਿਹੜਾ ਘਰ ਬਹਿ ਰਹਿਣਾ ਵਾ ਠੀਕ ਨਹੀਂ ਕਦੀ ਉੱਥੇ ਜਾ ਕਦੀ ਉੱਥੇ ਜਾ ਕਦੀ ਪੈਲੀ ਬੰਨੇ ਫਿਰ ਕਦੀ ਕਿਤੇ ਕਦੀ ਸ਼ਹਿਰ ਜਾ ਸੌ ਕੰਮ ਹੁੰਦੇ ਆ।
ਚੱਲ ਮੈਂ ਮੰਨਦੀ ਆ ਮੰਨਦੀ ਆ ਮੈਂ ਵੀ ਤੁਹਾਨੂੰ ਕੰਮ ਜ਼ਿਆਦਾ ਪੈਂਦੇ ਆ।
ਤੇ ਸੈਰਸ ਵੀ ਪੜ੍ਹਨ ਚਲ ਜਾਂਦਾ ਵਾ।
ਉਹ ਪਤਾ ਮੈਨੂੰ ਉਹਨੇ ਦੱਸਿਆ ਕਿ ਸਾਨੂੰ ਪਤਾ ਹੀ ਨਹੀਂ ਆ ਉਹਦੇ ਨਾਲ ਮੈਂ ਕੀਤੀ ਗੱਲ ਪਰ ਤੁਹਾਡਾ ਫਰਜ਼ ਹੈਗਾ ਵਾ ਆਣ ਕੇ ਸ਼ਾਮ ਨੂੰ ਆਪਣੀ ਮਾਂ ਲਾਗੇ ਬਹੋ ਉਹਨੂੰ ਪੁੱਛੋ ਕਿ ਮੰਮੀ ਤੇਰਾ ਕੀ ਹਾਲ ਚਾਲ ਵਾ ਤੂੰ ਠੀਕ ਠਾਕ ਵਾ ਰੋਟੀ ਪਾਣੀ ਖਾਦਾ ਵਾ ਤੂੰ ਘਰ 'ਚ ਠੀਕ ਰਹਿੰਦੀ ਆ ਨਾ ਬੰਦਾ ਕਮ ਸੇ ਕਮ ਪੁੱਛੇ ਤਾਂ ਸਹੀ ਆ ਕੇ ਆਪਣੀ ਮਾਂ ਨੂੰ।
ਆਹੋ। ਉਹ ਮੈਂ ਤੇ ਡੇਲੀ ਆਣ ਕੇ ਪੁੱਛਦਾ ਵਾਂ ਤੇ ਮੈਨੂੰ ਬਾਅਦ ਚ ਕੀ ਪਤਾ ਗੈਰ ਹਾਜ਼ਰੀ ਕੀ ਹੁੰਦਾ ਇੱਥੇ ਤੇ ਨਾ ਵੀ ਕਦੀ ਬੀਬੀ ਨੇ ਦੱਸਿਆ ਮੈਨੂੰ ਵੀ ਆਹ ਗੱਲ ਵਾ।
ਤੇ ਫਿਰ ਮੰਮੀ ਦੀ ਗਲਤੀ ਆ। ਆ ਤੇ ਫਿਰ ਇਹਨਾਂ ਦੀ ਗਲਤੀ ਆ ਪੁੱਛੋ
ਆਹੋ ਮਾੜਾ ਮੋ- ਹੈਂ?
ਮੈਂ ਤੈਨੂੰ ਦੱਸਿਆ ਨਾ ਵੀ ਜੇ ਮੈਂ ਦੱਸਾਂ ਤੇ ਘਰ ਚ ਕਪੱਤ ਪਏਗਾ ਫੇਰ ਮੈਨੂੰ ਇਹਦੋਂ ਵੀ ਮਾੜਾ ਹਾਲ ਕਰਨਗੇ।
ਆ ਵੇਖ ਲਿਆ ਜੇ
ਨਹੁੰਆਂ ਤੈਨੂੰ ਪਤਾ ਅੱਜ ਕੱਲ੍ਹ ਦੀਆਂ ਆਖਣਾ ਸਾਡੇ
ਨਹੀਂ ਇਹ ਤੋਂ ਮਾੜਾ ਹਾਲ ਹੋਰ ਕੀ ਹੋਣਾ ਜੋ ਹੋਣ ਡਿਆ ਵਾ ਤੇ ਜੇ ਏਦਾਂ ਹੀ ਰਹਿਣਾ ਵਾ ਤੇ ਮੇਰੇ ਕੋਲ ਰੱਬ ਨੇ ਬੜਾ ਕੁਝ ਦਿੱਤਾ ਵਾ ਠੀਕ ਵਾ ਨਾ ਤੇ ਤੁਸੀਂ ਚਲੋ ਪਾਓ ਆਪਣੇ ਬੈਗ ਵਿੱਚ ਕੱਪੜੇ ਤੇ ਚਲੋ ਮੇਰੇ ਨਾਲ।
ਉਹ ਮੇਰੀ ਗੱਲ ਸੁਣ ਭੈਣ ਤੂੰ ਆ ਕਿਹੋ ਜਿਹੀਆਂ ਗੱਲਾਂ ਕਹੀ ਕਰਨ ਹੈ?
ਗੱਲਾਂ ਕਾਹਦੀਆਂ ਕਰਨੀਆਂ ਵੀਰ ਆ ਵੇਖ ਕੇ ਤੇ ਮੇਰੇ ਕੋਲ ਰਿਹਾ ਨਹੀਂ ਜਾਣ ਡਿਆ ਮੈਨੂੰ ਤੇ ਬੜਾ ਹੀ ਦੁੱਖ ਹੋਇਆ ਵੇਖ ਕੇ ਵੀ ਦੱਸ ਏਦਾਂ ਵੀ ਹੁੰਦੀਆਂ ਨੌਵਾਂ ਅਸੀਂ ਵੀ ਤੇ ਕਿਸੇ ਦੀਆਂ ਨੌਵਾਂ ਹੀ ਆ।
ਉਹ ਮੇਰੀ ਗੱਲ ਸੁਣ ਬੀਬੀ ਤੂੰ ਨਾ ਅੰਦਰੋਂ ਅੰਦਰ ਹੀ ਘੁੱਟ ਘੁੱਟ ਕੇ ਨਾ ਮਰਿਆ ਕਰ ਤਾਂ ਮੈਨੂੰ ਦੱਸਿਆ ਕਰ ਵੀ ਆਹ ਗੱਲ ਇਸ ਤਰ੍ਹਾਂ ਵਾ ਇਸ ਤਰ੍ਹਾਂ ਵਾ ਹੈ?
ਫੇਰ ਪੁੱਤ ਤੁਹਾਡਾ
ਮੈਂ ਤੇਰਾ ਪੁੱਤ ਵਾਂ ਕੋਈ ਗੱਲ ਨਹੀਂ ਹੁੰਦੀ ਤੇ ਲੜਾਈ ਹੋਣ ਦੇ ਤੂੰ ਵੇਖੀ ਜਾਊ ਜੋ ਹੋਊਗੀ।
ਫੇਰ ਤੇਰੇ ਨਾਲ ਲੜੂਗੀ ਪੁੱਤ ਨੂੰ ਦੱਸਦੀ ਆ ਉਹਨੂੰ ਸਿਖਾਲਦੀ ਆ ਤੇ ਸਾਡਾ ਕਪੱਤ ਪਾਉਂਦੀ ਆ।
ਲੜਾਈ ਹੋ ਜੂ ਇੱਕ ਦਿਨ ਹੋ ਜੂਗੀ ਦੋ ਦਿਨ ਹੋ ਜੂਗੀ, ਤੇ ਤੁਹਾਡੀਆਂ ਅੰਦਰੋਂ ਤੇ ਠੰਡ ਪਊਗੀ ਨਾ ਤੁਸੀਂ ਤੇ ਸੌਖੇ ਹੋ ਜਾਓਗੇ ਨਾ ਬਾਅਦ ਵਿੱਚ ਫਿਰ ਤੇ ਡਰਿਆ ਕਰੂਗੀ ਨਾ ਸੋਚਿਆ ਕਰੂਗੀ ਕੋਈ ਕੰਮ ਕਰਨ ਲੱਗੀ ਇਹੋ ਜਿਹੀ 50 ਵਾਰੀ ਵੀ ਆਹ ਹੁਣ ਮੈਂ ਕੰਮ ਮੰਮੀ ਨੂੰ ਕਵਾਂ ਕਿ ਨਾ ਕਵਾਂ।
ਉਹ ਤੇ ਗੱਲ ਵਾ ਨਾ। ਵੇ ਬੀਬੀ ਗੱਲ ਇਹ ਜੇ ਰੌਲਾ ਖੱਫਾ ਦਿਹਾੜੀ ਕੇ ਪੈਣਾ ਵਾ ਤੇ ਮੁੜ ਕੇ ਸਭ ਕੁਝ ਫੇਰ ਠੀਕ ਹੋ ਜਾਣਾ ਵਾ। ਤੇ ਜੇ ਤੂੰ ਇੰਨੀ ਤੰਗ ਤੂੰ ਮੈਨੂੰ ਗੇਤੇ ਦੱਸਦੀ ਆਹ ਤੇ ਮੈਨੂੰ ਪ੍ਰਭ ਨੇ ਦੱਸੀ ਆਣ ਕੇ ਗੱਲ ਹੁਣ ਵਿਆਹ ਗੱਲ ਹੋਣ ਡਈ ਆ।
ਉਹ ਵੱਧ ਹੀ ਜਾਂਦੀ। ਇੱਧਰ ਵੀ ਇਹੋ ਹਾਲ ਵਾ ਤੇ ਦੂਜਿਆਂ ਵੱਲ ਵੀ ਇਹੋ ਹਾਲ ਵਾ ਹੁਣ ਮੇਰੇ ਕੋਲ ਟਾਈਮ ਹੈ ਨਹੀਂ ਆ ਨਹੀਂ ਤੇ ਮੈਂ ਉਹਦੀ ਖਬਰ ਲੈ ਕੇ ਜਾਂਦੀ।
ਉਹ ਚੱਲ ਕੁੜੀਏ ਚੱਲ ਠੀਕ ਹੈ ਠੀਕ ਹੈ ਬੀਬੀ।
ਚੱਲ ਕੋਈ ਨਹੀਂ ਮੈਂ ਹੁਣ ਦੱਸ ਦਿਆ ਕਰਾਂਗੀ ਪੁੱਤ ਤੁਹਾਨੂੰ ਹੁਣ ਹਾਂ
ਉਹ ਚੱਲ ਭੈਣ ਚਾਹ ਤੇ ਪੀ ਠੰਡੀ ਹੋਣ ਡਈ ਆ।
ਉਹ ਚਾਹ ਕਿਹੜਾ ਪੀਣ ਨੂੰ ਜੀ ਕਰਨ ਡਿਆ ਵੀਰ?
ਬੀਬੀ ਤੂੰ ਵੀ ਫੜਾ ਖਾ ਤੂੰ ਖਾ ਖਾ ਫੋਨ।
ਕੋਈ ਨੀ।
ਜੇ ਮੈਂ ਆਈ ਆ ਤੇ ਬਾਹਰ ਬੈਠੇ ਆ ਤੇ ਉਹਨੂੰ ਪਤਾ ਹੀ ਨਹੀਂ ਅੰਦਰ ਵੀ ਬਾਹਰ ਕੋਈ ਆਇਆ ਵਾ। ਉਹ ਸਾਇਰਸ ਆਇਆ ਵਿਚਾਰਾ ਉਹਨੇ ਘੁੱਟ ਪਾਣੀ ਪਿਆਇਆ। ਆਹ ਹਾਲਤ ਹੁੰਦੀ ਆ ਦੱਸ ਘਰ ਦੀ ਧੀ ਆ ਮੈਂ।
ਇਹ ਮੇਰੀ ਗੱਲ ਸੁਣ ਪ੍ਰਭ ਇਹਦੀ ਤੇ ਆਪਣੀ ਭਰਜਾਈ ਨਾਲ ਨਹੀਂ ਬਣਦੀ ਉੱਥੇ। ਉਹ ਮੈਂ ਉੱਥੇ ਜਾਣਾ ਵੀਹ ਵੀਹ ਮੈਨੂੰ ਗੱਲਾਂ ਕਰਦੀ ਆ।
ਉਹਦੇ ਨਾਲ ਨਾ ਬਣੇ। ਤੇ ਐਡੀ ਜ਼ਬਾਨ ਵਾਲੀ ਦੀ ਕਿੱਥੋਂ ਬਣਨੀ?
ਇਹਦੀ ਕਹਿੰਦੀ ਵੀ ਇੰਨੀ ਪੌਣ ਛਾਣ ਮੇਰੇ ਘਰ ਆਣ ਕੇ ਕਰਦੀ ਆ ਵੀ ਜੀ ਕਰਦਾ ਵੀ ਬਾਹੋਂ ਫੜ ਕੇ ਇਹਨੂੰ ਬਾਹਰ ਕੱਢਦਾ ਇਹਨੂੰ।
ਆ ਇਹਦੀ ਕਿੱਥੋਂ ਬਣਨੀ ਕਿਸੇ ਨਾਲ?
ਇਹ ਥਾਂ ਥਾਂ ਤੇ ਜਾ ਕੇ ਪੁਆੜੇ ਪਾਉਂਦੀ ਤੈਨੂੰ ਦੱਸਾਂ ਗੱਲ।
ਅਜੇ ਤੇ ਮੈਂ ਕੱਲੀ ਆ ਤੇ ਜੇ ਹੁੰਦੀਆਂ ਦੋ ਚਾਰ ਤੇ ਫਿਰ ਪਤਾ ਨਹੀਂ ਕੀ ਬਣਨਾ ਸੀਗਾ।
ਫਿਰ ਕੀ ਹੋਣਾ ਸੀ?
ਆ ਪਾਣੀ ਦਾ ਘੁੱਟ ਤੇ ਮੈਨੂੰ ਨੀ ਦਿੰਦੀ ਆਉਂਦੇ ਨੂੰ ਉਹ ਵੀ ਵਿਚਾਰੇ ਮੁੰਡੇ ਨੇ ਮੈਨੂੰ ਪਾਣੀ ਪਿਆ ਲਿਆ ਆਉਂਦੇ ਨੂੰ। ਹੈਂ ਤੇ ਹੁਣ ਆਹ ਸੜੀ ਚਾਹ ਲੈ ਕੇ ਪਿਆਤੀ ਆ ਵੀ ਲੈ ਫੜ ਪੀ ਲਓ ਤੁਸੀਂ ਇੰਨਾ ਸ਼ੁਕਰ ਵਾ ਇਹਦਾ ਚਲੋ ਵੀ ਚਾਹ ਬਣਾ ਕੇ ਦੇਤੀ ਆ ਮੇਰਾ ਵੀ ਟਾਈਮ ਹੋਣ ਡਿਆ ਹੁਣ ਮੈਂ ਵੀ ਜਾਣ ਵਾਲੀ ਬਣਾ।
ਦੱਸਾਂ ਕੀ ਗੱਲ ਵਾ? ਇਹਦਾ ਭਰਾ ਵਾ ਸ਼ਰਾਬੀ। ਉਹ ਰੋਜ਼ ਘਰ ਲੜਦਾ ਵਾ। ਠੀਕ ਆ? ਇਹਦਾ ਇਰਾਦਾ ਵੀ ਇਹ ਸਾਡੇ ਘਰ ਵੀ ਇੱਥੇ ਗੰਦ ਪਿਆ ਕਰੇ ਰੋਜ਼।
ਤੇ ਉਹੀ ਫਿਰ ਸਿੱਖਿਆ ਕੀ ਮਿਲਣੀ ਆ?
ਉਹੋ ਤੇ ਗੱਲ ਆ।
ਆ ਜੇ ਪਿੱਛਾ ਚੰਗਾ ਹੋਏ ਤਾਂ ਅਕਲ ਮੱਤ ਦਵੇ।
ਉਹੋ ਤੇ ਗੱਲ ਆ। ਕੀ ਬੰਦਾ ਕਰੇ?
ਨਾ ਕਿਸੇ ਨੇ ਪਿੱਛੋਂ ਕਹਿਣਾ ਵਾ ਤੇ ਨਾ ਕੁਛ ਹੋਰ ਤੇ ਜੇ ਮੈਂ ਕੁਛ ਬੋਲੀ ਤੇ ਫਿਰ ਕਹਿਣਾ ਸਾਡੇ ਘਰ 'ਚ ਇੱਕ ਕਪੱਤ ਪਾਇਆ ਵਾ।
ਉਹੋ ਤੇ ਗੱਲ ਵਾ ਨਾ।
ਆ ਤੇ ਹੁਣ ਜਿਹੜੀ ਵੀ ਗੱਲ ਕਰਨੀ ਆਪਣੇ ਤਰੀਕੇ ਨਾਲ ਕਰਿਓ। ਜੇ ਤੇ ਸੁਧਰ ਜਾਂਦੀ ਆ ਠੀਕ ਆ ਨਹੀਂ ਤੇ ਮੈਂ ਮੰਮੀ ਨੂੰ ਫੋਨ ਤੇ ਸਾਰੀ ਗੱਲ ਪੁੱਛਣੀ ਆ ਤੇ ਜੇ ਇਹੋ ਹਾਲ ਰਿਹਾ ਨਾ ਤੇ ਫਿਰ ਵੀਰ ਗੁੱਸਾ ਨਾ ਕਰੀ ਮੈਂ ਆਪਣੀ ਮਾਂ ਨੂੰ ਲੈ ਜਾਣਾ ਵਾ।
ਮੇਰੀ ਗੱਲ ਸੁਣ ਲੈ। ਤੂੰ ਵੀ ਫੋਨ ਤੇ ਨਾ ਚਾਹਾਂ ਦੇਣਾ ਬਾਹਰ ਨਾ ਨਾ ਕਰਿਆ ਕਰ। ਤੂੰ ਵੀ ਰੋਜ਼ ਕਰ ਲਿਆ ਕਰ ਤੂੰ ਉੱਥੇ ਕੀ?
ਨਾ ਹੁਣ ਮੈਂ ਰੋਜ਼ ਹੀ ਕਰਿਆ ਕਰੂੰਗੀ।
ਆਹੋ।
ਆਹੋ ਕੋਈ ਗੱਲ ਨਹੀਂ ਆ ਤੁਸੀਂ ਤੇ ਘਰ ਨਹੀਂ ਹੁੰਦੇ ਸਾਇਰਸ ਵੀ ਘਰ ਨਹੀਂ ਹੁੰਦਾ।
ਨਾਲੇ ਪਤਾ ਸ਼ਤਾ ਲੱਗ ਜਾਇਆ ਕਰੂਗਾ।
ਆਹ ਕੋਈ ਨਹੀਂ ਕੋਈ ਨਹੀਂ ਤੁਸੀਂ ਤੇ ਹੁਣ ਕੋਲ ਹੀ ਜੇ।
ਠੀਕ ਨੀ? ਬੀਬੀ ਤੇ ਬੀਬੀ ਤੇਰੇ ਨਾਲ ਸਾਰੀ ਗੱਲ ਕਰ ਲੈਂਦੀ ਆ।
ਮੇਰੇ ਨਾਲ ਤੇ ਕਰਦੇ ਹੁਣ ਕੋਈ ਨਹੀਂ ਆ ਮੰਮੀ ਸਾਰੀ ਗੱਲ ਵੀਰ ਨਾਲ ਕਰਿਆ ਕਰੀ ਹੁਣ।
ਚੰਗਾ ਚੰਗਾ ਹੁਣ ਮੈਂ ਕਰ ਦਿਆ ਕਰਾਂਗੀ ਸਾਰੀ ਦੱਸ ਦਿਆ ਕਰਾਂਗੀ ਇਹਨੂੰ।
ਆਹੋ। ਕੋਈ ਵੀ ਵਾਧਾ ਘਾਟਾ ਕਰੇ ਹੁਣ ਮੈਂ ਚੱਲ ਜਾਣਾ ਵਾ ਹੁਣ ਵੀਰ ਨੂੰ ਪੁੱਛਣਾ ਵਾ ਤੇ ਜੇ ਆ ਕੇ ਗੱਲ ਪਈ ਨਾ ਮੈਂ ਫੋਨ ਕਰਕੇ ਪੁੱਛੂੰਗੀ।
ਇਹ ਪ੍ਰਭ ਮੇਰੀ ਗੱਲ ਸੁਣ ਲਾ ਇੱਕ ਹੋਰ ਇਹਦਾ ਦਿਮਾਗ ਆ ਥੋੜਾ ਜਿਹਾ ਖਰਾਬ ਨਾਲੇ ਸੈੱਟ ਹੋ ਜਾਊਗਾ। ਹੁਣ ਜਦੋਂ ਗੱਲ ਦੱਸੂ ਨਾ ਮੇਰੇ ਮੈਨੂੰ ਵੀ ਬਹਾਨਾ ਚਾਹੀਦਾ ਲੜਾਈ ਵਾਸਤੇ।
ਨਹੀਂ ਸਿੱਧਾ ਤੁਸੀਂ ਕਰਨਾ ਵਾ। ਮੁੰਡਾ ਜਵਾਨ ਹੋਇਆ ਦੱਸ ਉਹ ਕੀ ਵੇਂਦਾ ਵਾ ਕਿ ਮੇਰੀ ਮਾਂ ਕੀ ਕਰਦੀ ਫਿਰਦੀ ਆ ਇੰਨਾ ਸ਼ੁਕਰ ਪੁੱਤ ਦਾਦੀ ਨਾਲ ਪਿਆਰ ਕਰਦਾ ਵਾ ਨਹੀਂ ਤੇ ਉਹ ਵੀ ਉਹੋ ਜਿਹਾ ਹੈ ਤੇ ਉਹ ਵੀ ਦਾਦੀ ਨਾਲ ਗੱਲਾਂ ਕਰੇ।
ਉਹ ਤੇ ਗੱਲ ਵਾ ਉਹ ਤੇ ਇੱਕ ਮਿੰਟ ਨਹੀਂ ਰਹਿੰਦਾ ਤੇ ਕਿਤੇ ਨਾ ਵੇਖੇ ਤੇ ਭੁੜਕ ਭੁੜਕ ਪੈਂਦਾ ਕਿੱਥੇ ਚਲ ਗਈ ਕਿੱਥੇ ਚਲ ਗਈ ਆ।
ਹਾਂ। ਉਹੀ ਤੇ ਗੱਲ ਚਲੋ ਮਾਲਕ ਦਾ ਸ਼ੁਕਰ ਕਿ ਬਾਕੀ ਜੀ ਤੇ ਪਿਆਰ ਕਰਦੇ ਹੀ ਆ ਨਾ ਪਰ ਬਹੁਤ ਗਲਤ ਵਾ।
ਚੱਲ ਕੋਈ ਨਹੀਂ ਕੁੜੀਏ ਪੀ ਜਾ ਤੂੰ ਬਾਅਦ ਚ ਵੇਖਦੇ ਕੀ ਕਰਨਾ ਇਹਦਾ।
ਚੱਲ ਵੀਰ ਚਾਹ ਤੇ ਮੈਂ ਲਈ ਪੀ ਹੁਣ ਟਾਈਮ ਵੀ ਹੋ ਗਿਆ ਮੇਰੀ ਬੱਸ ਦਾ ਤੇ ਮੈਂ ਹੁਣ ਚੱਲਾਂ।
ਉਹ ਚੱਲ ਛੇ ਛੇਤੀ ਫੇਰਾ ਮਾਰਿਆ ਕਰ ਠੀਕ ਆ।
ਨਾ ਹੁਣ ਅਜੇ ਮੈਂ ਕਰੂੰਗੀ ਲੇਟ ਹੁਣ ਮੈਂ ਛੇਤੀ ਆਇਆ ਕਰਨਾ ਵਾ।
ਮੇਰੀ ਗੱਲ ਸੁਣ ਉਹਨੂੰ ਨਾ ਸੈਰਸ ਨੂੰ ਕਹਿ ਵੀ ਮੈਨੂੰ ਬੱਸੇ ਚੜਾਵੇ।
ਕੋਈ ਗੱਲ ਨਹੀਂ ਆ ਕਹਿ ਦੇਣੀ ਉਹਨੂੰ।
ਆਹੋ।
ਚੱਲ ਚੰਗਾ ਮੰਮੀ ਧਿਆਨ ਰੱਖਿਓ ਹੁਣ ਆਪਣਾ।
ਮੈਂ ਤਾਂ ਆਂਦੀ ਅੱਜ ਧੀਏ ਰਹਿ ਪੈਂਦੀ ਰਾਤ।
ਉਹ ਨਹੀਂ ਨਹੀਂ ਰਿਹਾ ਸਰਦਾ ਤਾਂ ਰਹਿ ਪੈਂਦੀ ਸਰਦਾ ਨਹੀਂ ਆ।
ਆਹੋ।
ਕੋਈ ਗੱਲ ਨਹੀਂ ਆ ਮੈਂ ਫੇਰ ਛੇਤੀ ਆਉਂਗੀ।
ਤੇ ਛੇਤੀ ਫੇਰਾ ਮਾਰਿਆ ਕਰ।
ਇੱਕ ਗੱਲ ਮੇਰੀ ਸੁਣੋ ਉਹ ਉਧਰ ਪਰਲਿਆਂ ਨੂੰ ਨਾ ਦੱਸਿਓ ਠੀਕ ਵਾ ਨਾ ਗੁੱਸਾ ਕਰਨਗੇ ਵੀ ਆਈ ਤੇ ਇੱਧਰ ਨਹੀਂ ਆਈ।
ਨਹੀਂ ਦੱਸਦੇ।
ਆ ਤੇ ਕੋਈ ਨਹੀਂ ਅਗਲੇ ਫੇਰੇ ਜਦੋਂ ਆਉਂਗੀ ਨਾ ਉਧਰ ਵੀ ਹੋ ਕੇ ਜਾਊਂਗੀ ਉਹਨਾਂ ਦਾ ਵੀ ਹਾਲ ਚਾਲ ਪੁੱਛ ਕੇ ਜਾਊਂਗੀ ਚੰਗੀ ਤਰ੍ਹਾਂ ਵੀ ਕਿੱਦਾਂ ਵਾ।
ਚੰਗਾ। ਚੰਗਾ ਚੰਗਾ।
ਆਹੋ ਚਲੋ ਚੰਗਾ ਫਿਰ ਹੈ ਮੈਨੂੰ
ਆ ਜਾ।
ਫੋਨ ਫਾਨ ਕਰਦੀ ਰਿਹਾ ਕਰ।
ਲੇਟ ਹੋਣੀ ਚੰਗਾ ਵੀਰ। ਆ, ਕੋਈ ਨਹੀਂ ਕੋਈ ਨਹੀਂ।
ਅੱਜ ਚੰਗਾ ਆ ਜਾ।
ਚੱਲ ਹੁਣ ਰੋਟੀ ਪਕਾ ਕੇ ਤੇ ਮੱਥਾ ਡੰਮਦਾ ਇਹਦਾ।
ਅੰਦਰ ਬਹਿ ਕੇ ਡਈਆਂ ਚੁਗਲੀਆਂ ਕਰਨ ਹੁਣ ਤੇ ਉਹਦੇ ਕੰਨ ਵੀ ਚੰਗੇ ਭਰੇ ਹੋਣੇ ਆ। ਅੱਜ ਵੇਖੀ ਪਤਾ ਨਹੀਂ ਕਿਹੜੇ ਬੰਬ ਫਟਾਉਣੇ ਉਹਨੇ ਮੇਰੇ ਉੱਤੇ।
ਚੱਲ ਚੰਗਾ ਭਰਜਾਈ ਚੱਲੀ ਆ ਮੈਂ।
ਹਾਏ ਹਾਏ ਭੈਣ ਜੀ ਮੈਂ ਆਟਾ ਗੁੰਨਣ ਡਈ ਆ।
ਉਹ ਨਹੀਂ ਨਹੀਂ ਮੈਂ ਨੀ ਰੋਟੀ ਖਾਣੀ ਬਸ ਚਾਹ ਪੀ ਲਈ ਆ।
ਸਬਜ਼ੀ ਵੀ ਬਣ ਗਈ ਦਾਲ ਵੀ ਬਣ ਗਈ ਆ।
ਕੋਈ ਗੱਲ ਨਹੀਂ ਆ।
ਤੇ ਮੈਂ ਫੁਲਕੇ ਲਾਉਣ ਲੱਗੀ ਬਹਿ ਜਾਓ 2 ਮਿੰਟ ਹੁਣ।
ਮੈਂ ਕਿਹਾ ਮੈਂ ਸਬਜ਼ੀ ਦਾਲ ਬਣਾ ਕੇ ਆਈ ਆ ਬਸ ਮੈਂ ਵੀ ਜਾ ਕੇ ਫੁਲਕੇ ਲਾਉਣੇ ਆ।
ਪਤਾ ਕੀ ਗੱਲ ਆ ਤੁਹਾਡੇ ਭਰਾ ਨੇ ਤੇ ਤੁਹਾਡੇ ਭਤੀਏ ਨੇ ਫਿਰ ਕਹਿਣਾ ਵਾ ਵੀ ਸਾਡੀ ਭੈਣ ਨੂੰ ਰੋਟੀ ਨਹੀਂ ਖਵਾਲ ਕੇ ਘੱਲਿਆ ਹੈ ਤੂੰ ਪਕਾਈ ਨਹੀਂ ਹੋਣੀ। ਹੁਣ ਆ ਵੇਖ ਲੋ ਆਟਾ ਗੁੰਨਣ ਦੀ ਦਾਲ ਸਬਜ਼ੀ ਬਣੀ ਆ। 2 ਮਿੰਟ ਬਹਿ ਜਾਓ।
ਚੱਲ ਕੋਈ ਨੀ ਤੁਸੀਂ ਵੀ ਤਾਂ ਖਾਣੀ ਆ ਟਾਈਮ ਹੋਇਆ ਹੁਣ ਰੋਟੀ ਦਾ। ਚੱਲ ਕੋਈ ਗੱਲ ਨਹੀਂ ਆ ਮੈਂ ਚੱਲਾਂ ਲੇਟ ਹੋਣ ਡਈ ਮੁੜ ਕੇ ਬੱਸ ਨਹੀਂ ਮਿਲਣੀ।
ਚਲੋ ਠੀਕ ਆ ਫਿਰ ਹੈਂ।
ਹਾਂ ਚੰਗਾ ਚਲੋ ਚੰਗਾ ਓਕੇ।
ਚੰਗਾ। ਚਲੋ ਠੀਕ ਆ। ਹਮ, ਆਈ ਵੱਡੀ ਮਿਲਣ ਮੈਨੂੰ। ਮੈਨੂੰ ਨਹੀਂ ਪਤਾ ਕਿਹੜਾ ਮੇਲ ਚੜਿਆ ਵਾ ਇਹਨੂੰ। ਅੰਦਰ ਭਰਾ ਦੇ ਕੰਨ ਭਰ ਆਈ ਆ ਭਤੀਜੇ ਦੇ ਕੰਨ ਭਰਤੇ ਆ। ਉਹਨਾਂ ਨੂੰ ਹੁਣ ਮੇਰੇ ਦਿਵਾਲੇ ਕਰਾ ਗਈ ਆ। ਕਿੱਡੀ ਚੰਗੀ ਬਣਨ ਆਈ ਚੰਗਾ ਭਰਜਾਈ ਹੁਣ ਮੈਂ ਚੱਲੀ ਆ। ਨਾ ਜਾ ਜਾ ਤੁਰੀ ਜਾ ਤੈਨੂੰ ਮਿਲ ਕੇ ਮੈਂ ਬੜੀ ਖੁਸ਼ ਵਾਂ ਅੱਗੇ। ਜਾ ਜਾ ਕੇ ਦਫਾ ਹੋ। ਤੀਜੇ ਦਿਨ ਤੁਰ ਪੈਣਾ ਵਾ। ਹਾਂ।
ਸਾਇਰਸ ਆ ਜਾ ਪੁੱਤ ਆ ਜਾ ਬੱਸ ਨਿਕਲ ਜਾਣੀ ਛੇਤੀ।
ਆ ਗਿਆ ਭੂਆ ਜੀ ਆ ਗਿਆ।
ਆ ਜਾ ਮੇਰਾ ਪੁੱਤ ਛੱਡਿਆ ਮੈਨੂੰ।
ਮੇਰੀ ਗੱਲ ਸੁਣੋ ਗੱਡੀ ਤੁਹਾਨੂੰ ਮੈਂ ਛੱਡ ਆਉਣਾ ਗਾਂ।
ਹਾਂ। ਉਹ ਨਹੀਂ ਨਹੀਂ ਰਹਿਣ ਦੇ ਗੱਡੀ ਹਾਂ ਤੇ ਅੱਡਾ ਵਾ ਐਦਾਂ ਕਰ ਮੋਟਰਸਾਈਕਲ ਫੜ ਤੇ ਮੈਨੂੰ ਛੱਡਿਆ ਬੱਸ ਨਾ ਨਿਕਲ ਜੇ।
ਉਹ ਗਰਮੀ ਬੜੀ ਰਮਾਨਾ ਚੱਲ ਜਾਂਗੇ।
ਉਹ ਕੋਈ ਗੱਲ ਨਹੀਂ ਆ ਤੂੰ ਮੋਟਰਸਾਈਕਲ ਫੜ। ਆ ਹਾਂ ਆਹੋ ਆਹੋ ਚੱਲ ਚੱਲ।
ਮੋਟਰ ਚੱਲ ਜੀਏ ਫਿਰ। ਚਲੋ ਆਓ ਫਿਰ ਬੈਠੋ।
ਮੈਂ ਲੇਟ ਹੋਣ ਡਈ ਆ ਮੈਂ ਪੁੱਤ।
ਬੈਠੋ ਬੈਠੋ।